ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਪਿੰਡ ਸੁੰਦਰ ਚੱਕ, ਮਾਨ ਸਿੰਘਪੁਰ, ਹਲਕਾ ਭੋਆ। ਔਰ ਇਹ ਦੇਖ ਸਕਦੇ ਹੋ ਤੁਸੀਂ, ਅ, ਇਸ ਪਿੰਡ ਦਾ ਜਿਹੜਾ ਹੈ ਇਹ ਆਂਗਣਵਾੜੀ ਸੈਂਟਰ ਹੈ। ਅ, ਬਿਲਡਿੰਗ ਤਾਂ ਅੱਛੀ ਬਣੀ ਹੈ, ਲੇਕਿਨ ਇੱਥੇ ਦੇਖੋ ਜਿਹੜੇ ਬਾਥਰੂਮ ਵਗੈਰਾ ਜਿਹੜੇ ਹੈ, ਪਾਣੀ ਦੀ ਵਿਵਸਥਾ ਦੇ ਤੁਸੀਂ ਜਿਹੜੇ ਹਾਲਾਤ ਜਿਹੜੇ ਉਹ ਦੇਖ ਸਕਦੇ ਹੋ, ਬਦ ਤੋਂ ਬੱਤਰ ਹਾਲਾਤ ਹੈ। ਔਰ ਇਸੇ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਦੀਆਂ ਸਾਫ ਸਫਾਈ। ਇਹ ਕਮਿਊਨਿਟੀ ਹਾਲ ਆ, ਇਹਦਾ ਗੇਟ ਤੁਸੀਂ ਦੇਖ ਸਕਦੇ ਹੋ ਇੱਥੇ। ਔਰ ਇਸੇ ਤਰ੍ਹਾਂ ਬੱਸ ਸਟੈਂਡ ਬਣਾਇਆ ਔਰ ਜਦ ਕਿ ਬੱਸ ਸਟੈਂਡ ਦੀ ਜਿਹੜੀ ਜਗ੍ਹਾ ਜਿਹੜੀ ਆ ਉਹ ਰੋਡ ਦੇ ਕੰਢੇ ਹੋਣੀ ਚਾਹੀਦੀ ਹੈ, ਇਹ ਪਿੰਡ ਦੇ ਵਿੱਚ ਬਣਿਆ ਹੋਇਆ, ਇਹਦਾ ਕੋਈ ਤੁਕ ਨਹੀਂ ਬਣਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਔਰ ਇਸੇ ਤਰ੍ਹਾਂ ਇਹ ਦੇਖ ਸਕਦੇ ਹੋ ਤੁਸੀਂ ਸਫਾਈ ਦੇ ਹਾਲਾਤ ਕਿਸ ਤਰ੍ਹਾਂ ਜਿਹੜੇ ਢੇਰ ਜਿਹੜੇ ਆ ਉਹ ਲੱਗੇ ਹੋਏ ਨੇ। ਇਹ ਪਿੰਡ ਦੇ ਨੌਜਵਾਨ ਹੈਗੇ, ਉਹਨਾਂ ਨਾਲ ਥੋੜੀ ਗੱਲਬਾਤ ਕਰਦੇ ਹਾਂ।
ਬੱਸ ਸਟੈਂਡ ਘੱਟ ਆ, ਬਾਥਰੂਮ ਘੱਟ ਜ਼ਿਆਦਾ ਹੈ ਜੀ।
ਅੱਛਾ, ਇਹ ਐਜ਼ ਏ ਬਾਥਰੂਮ ਯੂਜ਼ ਕੀਤਾ ਜਾ ਰਿਹਾ ਬੱਸ ਸਟੈਂਡ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇਹ ਦੇਖ ਸਕਦੇ ਆ ਤੁਹਾਡਾ ਜਿਹੜਾ ਇਹ ਨਾਲੀਆਂ ਗਲੀਆਂ ਵਗੈਰਾ ਵੀ ਟੁੱਟੀਆਂ ਪਈਆਂ ਨੇ। ਔਰ ਇਹ ਦੇਖਿਆ ਤੁਹਾਡਾ ਕਮਿਊਨਿਟੀ ਹਾਲ ਪਲੱਸ ਜਿਹੜਾ ਆਂਗਣਵਾੜੀ ਸੈਂਟਰ ਦੇਖਿਆ।
ਹਾਂਜੀ ਹਾਂਜੀ।
ਇਹ ਤੇ ਇਹਦੇ ਬਹੁਤ ਹੀ ਮਾੜੇ ਹਾਲਾਤ, ਕੀ ਕਹਿੰਦੇ ਕਹੋਗੇ ਤੁਸੀਂ ਇਹਦੇ ਬਾਰੇ?
ਕਹਿਣਾ ਕੀ ਹੈ ਸਰ, ਅਸੀਂ ਇਹੀ ਮੰਗ ਕਰਨੇ ਆ ਵੀ ਨਵਾਂ ਬਣਾਇਆ ਜਾਵੇ, ਰਿਪੇਅਰ ਕੀਤੀ ਜਾਵੇ, ਜੋ ਵੀ ਹੈ ਟੁੱਟ ਭੱਜ ਜਿੱਦਾਂ ਵੀ ਆ।
ਤੇ ਇੱਥੇ ਪੰਚਾਇਤ ਹੈਗੀ ਹੈ ਤੁਹਾਡੇ ਪਿੰਡ ਦੀ?
ਆਪਣੀ ਪੰਚਾਇਤ ਅੱਗੇ ਇਹੀ ਕਰਨੇ ਆ। ਹਾਂਜੀ ਹਾਂਜੀ, ਪੰਚਾਇਤ ਹੈ ਜੀ।
ਤੇ ਪੰਚਾਇਤ ਇਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੀ ਹੈ?
ਨਹੀਂ ਜੀ, ਕੋਈ ਨਹੀਂ ਲੈਂਦੇ ਜੀ।
ਕੋਈ ਸਾਫ ਸਫਾਈ ਜਿਸ ਤਰ੍ਹਾਂ ਇਹ ਰਿਪੇਅਰ ਕਰਨ ਵਾਲੀ ਇਹ ਚੀਜ਼ਾਂ ਸਾਰੀਆਂ ਰਿਪੇਅਰ ਕਰਨ ਵਾਲੀਆਂ।
ਆਪੇ ਕਰਦੇ, ਜਦੋਂ ਵੀ ਮੁੰਡੇ ਕਰਦੇ ਆਪੇ ਕਰਦੇ, ਚਾਰ ਪੰਜ ਮੁੰਡੇ ਇਕੱਠੇ ਹੋ ਕੇ
ਉਹ ਵੀ ਖੇਡਣ ਵਾਲੇ।
ਅੱਛਾ, ਖੇਡਣ ਵਾਲੇ ਮੁੰਡੇ ਆਪ ਹੀ ਕਰਦੇ ਆ।
ਉਹੀ ਕਰਦੇ ਆ, ਕੋਈ ਨਹੀਂ ਕਰਦਾ ਇੱਥੇ।
ਹਾਂ, ਸ- ਸੋ ਤੁਸੀਂ ਦੇਖ ਸਕਦੇ ਕਿ ਨੌਜਵਾਨ ਕਹਿ ਰਹੇ ਨੇ ਕਿ ਜਦੋਂ ਵੀ ਅਸੀਂ ਇੱਥੇ ਖੇਡ ਖੂਡਣਾ ਹੁੰਦਾ ਤੇ ਖੁਦ ਹੀ ਜਿਹੜੀ ਸਫਾਈ ਜਿਹੜੀ ਉਹ ਕਰਦੇ ਆ।
ਆਪੇ ਕਰਦੇ ਆ ਮੁੰਡੇ।
ਔਰ ਅੰਦਰ ਦੀ ਇਹ ਬਿਲਡਿੰਗ ਦਾ ਹਾਲਾਤ ਵੀ ਤੁਹਾਨੂੰ ਜਿਹੜੇ ਪਹਿਲੇ ਵੀਡੀਓ ਦੇ ਵਿੱਚ ਦਿਖਾਏ ਨਾ। ਔਰ ਇਹ ਨਾਲ ਹੀ ਤੁਹਾਨੂੰ ਜਿਹੜਾ ਆਂਗਣਵਾੜੀ ਸੈਂਟਰ ਹੈ ਜਿਹੜਾ, ਇਹਦੇ ਜਿਹੜਾ ਟਾਇਲਟ ਏਰੀਆ ਔਰ ਅ, ਜਿੱਥੇ ਪਾਣੀ ਦੀ ਵਿਵਸਥਾ ਹੈਗੀ ਉਹ ਵੀ ਦੇਖੇ ਕਿੰਨੀ ਗੰਦਗੀ ਜਿਹੜੀ ਉਹ ਪਈ ਹੋਈ ਆ। ਔਰ ਇਹ ਨਾਲੀਆਂ ਗਲੀਆਂ ਔਰ ਇਹ ਜਿਹੜਾ ਮੇਨ ਜਿਹੜਾ ਗੇਟ ਹੈਗਾ ਇਹ ਵੀ ਜਿਹੜਾ ਟੁੱਟਿਆ ਹੋਇਆ। ਸੋ ਇਸ ਤਰ੍ਹਾਂ ਦੇ ਹਾਲਾਤ ਅ, ਉਹ ਹਲਕਾ ਦੇ ਪਿੰਡਾਂ ਦੇ ਜਿਹੜੇ ਬਣੇ ਹੋਏ ਨਾ। ਔਰ ਵਿਕਾਸ ਦੇ ਜਿਹੜੇ ਵੱਡੇ ਵੱਡੇ ਜਿਹੜੇ ਆ ਦਾਅਵੇ ਕੀਤੇ ਜਾਂਦੇ ਆ, ਲੇਕਿਨ ਜਦੋਂ ਔਨ ਗਰਾਊਂਡ ਅਸੀਂ ਦੇਖੀਏ ਤਾਂ ਅ, ਬਹੁਤ ਹੀ ਜਿਹੜੇ ਮਾੜੇ ਹਾਲਾਤ ਜਿਹੜੇ ਆ ਉਹ ਪਿੰਡਾਂ ਦੇ ਅ, ਦਿਖਾਈ ਦੇ ਰਹੇ ਹਨ। ਸੋ ਇਹ ਸੀ ਪਿੰਡ ਮਾਨ ਸਿੰਘਪੁਰ, ਅ, ਸੁੰਦਰ ਚੱਕ ਮਹਿਤਾ, ਹਲਕਾ ਭੋਆ ਦੇ ਵਿੱਚ ਪੈਂਦਾ ਪਿੰਡ ਹੈ। ਇਹਦੇ ਅ, ਜਿੰਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ। ਧੰਨਵਾਦ, ਜੈ ਭੀਮ, ਜੈ ਭਾਰਤ।